ਦੇ ਵਿੱਚ ਮਾਰਕੀਟ ਲੱਗਦੀ ਹੈ, ਰੇਹੜੀਆਂ ਲੱਗਦੀਆਂ ਨੇ, ਨਜਾਇਜ਼ ਉੱਥੇ ਖੜ੍ਹੀਆਂ ਨੇ, ਤਾਂ ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ ਹੈਗੀ, ਤਾਂ ਕੀ ਕਹੋਗੇ?
ਦਾ ਨਗਰ ਕੌਂਸਲ ਵੱਲੋਂ ਸਮੇਂ-ਸਮੇਂ ਸਿਰ ਇਨਕਰੋਚਮੈਂਟ ਹਟਾਉਣ ਦੀ ਡਰਾਈਵ ਚੱਲਦੀ ਹੈ। ਉਸ ਦੇ ਤਹਿਤ ਅੱਜ ਤੋਂ ਪਹਿਲਾਂ ਜਿਹੜੀ ਹੈ ਗਿਲਕੋ ਵਿੱਚ ਬਹੁਤ ਵਾਰੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਹੁਣ ਵੀ ਕਾਰਵਾਈ ਜਾਰੀ ਹੈ।
ਹੂੰ ਉਹਨਾਂ ਉੱਤੇ ਦੋਸ਼ ਲੱਗੇ ਜਾਂਦੇ ਨੇ, ਕਹਿੰਦੇ ਨਾ ਥੋੜ੍ਹੀ ਦੇਰ ਬਾਅਦ ਆਉਂਦੇ, ਉਸ ਤੋਂ ਬਾਅਦ ਫਿਰ ਉੱਦਾਂ ਦੀ ਉੱਦਾਂ ਲੱਗ ਜਾਂਦੀਆਂ ਨੇ।
ਨਹੀਂ, ਉਹ ਜਿਹੜੀ ਜਦੋਂ ਡਰਾਈਵ ਜਾਂਦੀ ਹੈ, ਉਹ ਤਾਂ ਸਾਰੀ ਗਿਲਕੋ ਵਿੱਚ ਹੀ ਜਾਂਦੀ ਹੈ, ਸ਼ਹਿਰ ਵਿੱਚ ਜਾਂਦੀ ਹੈ, ਮੇਨ ਰੋਡਾਂ 'ਤੇ ਵੀ ਜਾਂਦੀ ਹੈ।
ਹੂੰ
ਉਹਨਾਂ ਵਾਸਤੇ ਅਸੀਂ ਡਿਊਟੀ ਬਕਾਇਦਾ ਲਾਈ ਹੋਈ ਹੈ।
ਅਤੇ ਜ ਅਤੇ ਜਿਹੜੀ ਇੱਕ ਆਸਥਾ ਇਨਕਲੇਵ ਦੇ ਵਿੱਚ ਜਿਹੜੀ ਮੰਡੀ ਲੱਗਦੀ ਹੈ, ਇੱਕ ਦੀ ਜਗ੍ਹਾ ਦੋ ਜਗ੍ਹਾ ਲੱਗਦੀਆਂ ਨੇ, ਤਾਂ ਉਹਨਾਂ ਦੇ ਬਾਰੇ ਕੀ ਕਹੋਗੇ?
ਹਾਂਜੀ
ਉਹਦੇ ਉਹਦੇ ਕਾਰਨ ਰੋਡ ਦੇ ਉੱਤੇ ਜਾਮ ਲੱਗਦਾ ਹੈ।
ਹਾਂਜੀ ਨਹੀਂ, ਉਹ ਜਿਹੜੀ ਕਾਰਵਾਈ ਜਦੋਂ ਕਰਾਂਗੇ ਤਾਂ ਸਾਰੇ ਉਹਨਾਂ ਉਹਨਾਂ ਦੀ ਕਾਰਵਾਈ ਹੋਏਗੀ। ਉਸ ਵਿੱਚ
ਸਰ, ਸ਼ਨੀ ਸ਼ੁੱਕਰਵਾਰ, ਸ਼ਨੀ ਸ਼ਨੀਵਾਰ ਲੱਗਦੀ ਹੈ ਅਤੇ ਐਤਵਾਰ ਨੂੰ ਹੁੰਦੇ ਆ, ਤਾਂ ਅੱਜ ਤੱਕ ਕਦੇ ਦੇਖਿਆ ਨਹੀਂ ਗਾ ਵੀ ਉੱਥੇ ਕਾਰਵਾਈ ਕਰਦੇ ਹੋਏ।
ਨਹੀਂ ਨਹੀਂ ਕਾਰਵਾਈ ਹੁੰਦੀ ਰਹਿੰਦੀ ਹੈ ਸਮੇਂ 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 ਸਿਰ ਉੱਥੇ ਜਿਹੜੀ ਹੈ ਕਾਰਵਾਈ ਹੁੰਦੀ ਹੈ ਅਤੇ ਇਹ ਕਾਰਵਾਈ ਅੱਜ ਵੀ ਕੱਲ੍ਹ ਫਿਰ ਉਸ ਉਸ ਟੀਮ ਉੱਥੇ ਜਾਣਾ
ਕਿੰਨ ਕਿੰਨੇ ਚਿਰਾਂ ਤੋਂ ਮਤਲਬ?
ਉੱਥੇ ਦੇ ਵਸਨੀਕ
ਉੱਥੇ।
ਕੱਲ੍ਹ ਕਿਹੜੇ
ਬੜੇ ਪਰੇਸ਼ਾਨ ਹੈ ਜੀ।
ਕੱਲ੍ਹ ਸ਼ਾਮ ਨੂੰ ਚਾਰ ਚਾਰ ਵਜੇ ਦਾ ਟਾਈਮ ਰੱਖਿਆ ਅਤੇ ਹਾਂ ਜੀ, ਉੱਥੇ ਜਾ ਕੇ ਡਰਾਈਵ ਚਲਾਈ ਜਾਏਗੀ।
ਉੱਥੇ ਆ ਉੱਥੇ ਆਮ ਪਬਲਿਕ ਨੂੰ ਵੀ ਬੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕੋਈ ਦੋ ਦੋ ਕਿਲੋਮੀਟਰ ਦਾ ਜਾਮ ਲੱਗ ਜਾਂਦਾ ਹੈ ਕਾਫੀ।
ਨਹੀਂ, ਉਹ ਤਾਂ ਨਹੀਂ, ਉਹਦੇ ਜਿਹੜੀ ਰੇਹੜੀਆਂ ਵਾਲੇ ਹਟਾਉਣ ਦੀ ਕਾਰਵਾਈ ਜਿਹੜੀ ਵਾਸਤੇ ਅਸੀਂ ਦੋ ਇੰਸਪੈਕਟਰਾਂ ਦੀ ਡਿਊਟੀ ਨਿਯੁਕਤ ਕੀਤੀ ਗਈ ਹੈ ਅਤੇ ਉਹਨਾਂ ਵੱਲੋਂ ਜਿਹੜੀ ਹੈ ਕਾਰਵਾਈ ਅੱਗੇ ਕੀਤੀ ਜਾ ਰਹੀ ਹੈ ਅਤੇ ਹੁਣ ਵੀ ਅੱਗੇ ਹੁਣ ਵੀ ਕੀਤੀ ਜਾਏਗੀ।